ਲਓ ਜੀ, ਬਰਨਾਲਾ ਦੇ ਡੀਸੀ ਸਾਹਿਬ ਦੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਜ਼ਰੂਰੀ ਸੂਚਨਾ ਦਿੱਤੀ ਜਾਂਦੀ ਹੈ। ਤਾਂ ਕਿਰਪਾ ਕਰਕੇ ਇੱਕ ਵਾਰੀ ਸਾਰੇ ਗੌਰ ਦੇ ਨਾਲ ਸੁਣੋ ਜੀ ਕਿ ਅੱਜ ਸ਼ਾਮ ਦੇ 7 ਵਜੇ ਆਪਣੀਆਂ ਦੁਕਾਨਾਂ, ਰੇਹੜੀਆਂ, ਅੱਡੇ ਬਿਲਕੁਲ ਬੰਦ ਕਰ ਦਿੱਤੇ ਜਾਣ ਔਰ ਅੱਜ ਸ਼ਾਮ ਦੇ 8 ਵਜੇ ਤੋਂ ਲੈ ਕੇ ਸੰਭਵ ਤੌਰ ਤੇ ਰਾਤ ਨੂੰ ਬਲੈਕ ਆਊਟ ਕੀਤਾ ਜਾ ਰਿਹਾ ਹੈ। ਬਲੈਕ ਆਊਟ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਲਾਈਟਾਂ, ਇਨਵਰਟਰ, ਗੱਡੀਆਂ, ਮੋਟਰਸਾਈਕਲ ਰਾਤ ਨੂੰ ਨਾ ਚਲਾਏ ਜਾਣ। ਕਿਰਪਾ ਕਰਕੇ ਆਪਣੇ ਘਰਾਂ ਦੇ ਵਿੱਚ ਹੀ ਬੈਠੋ ਜੀ, ਆਪਣੇ ਘਰਾਂ ਦੇ ਵਿੱਚ ਹੀ ਬੈਠੋ। ਬਲੈਕ ਆਊਟ ਕੀਤਾ ਜਾ ਰਿਹਾ ਹੈ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ, ਆਪਣੇ ਆਪਣੇ ਘਰਾਂ ਦੇ ਵਿੱਚ ਹੀ ਬੈਠਣਾ ਜੀ, ਘਰਾਂ ਦੇ ਵਿੱਚ ਹੀ ਬੈਠਣਾ ਜੀ। 7 ਵਜੇ ਆਪਣੀਆਂ ਆਪਣੀਆਂ ਦੁਕਾਨਾਂ ਬਿਲਕੁਲ ਬੰਦ ਕਰ ਦਿੱਤੀਆਂ ਜਾਣ। ਅੱਜ ਸ਼ਾਮ ਦੇ 7 ਵਜੇ ਆਪਣੀਆਂ ਆਪਣੀਆਂ ਦੁਕਾਨਾਂ ਬਿਲਕੁਲ ਬੰਦ ਕਰ ਦਿੱਤੀਆਂ ਜਾਣ, ਰੇਹੜੀਆਂ, ਅੱਡੇ। ਔਰ 8 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਸ਼ਹਿਰ ਦੇ ਵਿੱਚ ਬਲੈਕ ਆਊਟ ਕੀਤਾ ਜਾਵੇਗਾ। ਬਲੈਕ ਆਊਟ ਦੇ ਵਿੱਚ ਤੁਸੀਂ ਆਪਣੇ ਘਰਾਂ ਦੀਆਂ ਲਾਈਟਾਂ, ਜਨਰੇਟਰ, ਇਨਵਰਟਰ, ਕੈਮਰੇ ਦੀਆਂ ਲਾਈਟਾਂ ਬਿਲਕੁਲ ਨਾ ਚਲਾਓ ਜੀ, ਨਾ ਚਲਾਓ ਜੀ, ਨਾ ਚਲਾਓ ਜੀ।